ਇਹ ਲਗਭਗ ਛੇ ਕਨਾਲਾਂ ਜ਼ਮੀਨ ਹੈ ਜੀ, ਬਾਈ ਤੇਈ ਸੌ ਪੌਦਾ ਲਾ ਰਹੇ ਇਹਦੇ ਵਿੱਚ, ਛਪੰਜਾ ਪ੍ਰਕਾਰ ਦੇ ਪੌਦੇ ਨੇ ਇਹ।
ਕਿਹੜੇ ਕਿਸਾਨ ਨੇ ਜਿਹੜੀ ਜ਼ਮੀਨ ਇਹ ਪੌਦੇ ਲਾਉਣ ਦੇ ਲਈ ਦਿੱਤੀ ਹੈ, ਇੱਕ ਨਿਵੇਕਲੀ ਪਹਿਲ ਕੀਤੀ?
ਇਹ ਅਵਤਾਰ ਸਿੰਘ ਹੈ ਜੀ ਮੁੰਡਾ, ਸਾਡੀ ਟੀਮ ਦਾ ਮੈਂਬਰ ਹੀ ਹੈ। ਇਹ ਵਾਤਾਵਰਨ ਨਾਲ ਜੁੜਿਆ ਹੋਇਆ ਹੈ ਲੰਮੇ ਸਮੇਂ ਤੋਂ। ਅਸੀਂ ਜਿੰਨੀ ਵੀ ਦੁਨੀਆ ਦੇ ਵਿੱਚ ਗੁਰੂ ਨਾਨਕ ਲੇਵਾ ਸੰਗਤ ਵੱਸਦੀ ਹੈ, ਸਭ ਨੂੰ ਕਹਿੰਦੇ ਆ ਵੀ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਵਾ, ਪਾਣੀ, ਧਰਤੀ ਨੂੰ ਐਡਾ ਉੱਚਾ ਦਰਜਾ ਦਿੱਤਾ ਹੈ, ਉਹਨੂੰ ਮੁੱਖ ਰੱਖਦੇ ਹੋਏ ਹਰ ਇੱਕ ਇਨਸਾਨ ਨੂੰ ਪੌਦੇ ਲਾਉਣੇ ਚਾਹੀਦੇ ਆ, ਵਾਤਾਵਰਨ ਨੂੰ ਮੁੱਖ ਰੱਖਦੇ। ਜੋ ਵਾਤਾਵਰਨ ਅੱਜ ਕੱਲ੍ਹ ਸਾਹ ਲੈਣਾ ਔਖਾ ਹੋਇਆ ਪਿਆ।
ਜੀ ਅਵਤਾਰ ਸਿੰਘ ਨੇ ਪਿੰਡ ਰਾਏਪੁਰ ਤੋਂ। ਅ, ਅਸੀਂ ਪਿਛਲੇ ਸਾਲ ਮਿਲੇ ਸੀ ਸੇਵਕ ਸਿੰਘ ਮਾਖਾ ਦੇ ਖੇਤ, ਜਿੱਥੇ ਅਸੀਂ ਪਹਿਲਾਂ ਵੀ ਜੰਗਲ ਲਾਇਆ ਸੀ। ਉੱਥੋਂ ਇਹਨਾਂ ਨੇ ਪ੍ਰੇਰਿਤ ਹੋ ਕੇ ਕਿਹਾ ਮੈਂ ਵੀ ਆਪਣੇ ਖੇਤ ਦੇ ਵਿੱਚ ਜੰਗਲ ਲਾਉਣਾ ਚਾਹੁੰਦਾ। ਇਹਨਾਂ ਨੇ ਕਮਿਟਮੈਂਟ ਇੱਕ ਕਨਾਲ ਦੀ ਕਰੀ ਸੀਗੀ, ਪਰ ਜਿਹੜੀ ਅੱਜ ਦੀ ਹੈਗੀ ਇਹਨਾਂ ਨੇ ਛੇ ਕਨਾਲ ਦੇ ਵਿੱਚ ਜੰਗਲ ਲਾਇਆ, ਜਿਹਦੇ ਵਿੱਚ ਸਾਢੇ ਬਾਈ ਸੌ ਰੁੱਖ ਹੈਗਾ ਜਿਹੜਾ ਲਗਾਇਆ ਜਾ ਰਿਹਾ। ਤੇ ਇਹ ਮੇਨ ਮਤਲਬ ਕਿ ਇਸ ਪਿੰਡ ਦੇ ਵਿੱਚ ਦੂਜਾ ਸਾਡਾ ਜੰਗਲ ਹੈਗਾ। ਇਹ ਤੋਂ ਪਹਿਲਾਂ ਪੰਚਾਇਤੀ ਵੀ ਦੋ ਜੰਗਲ ਲੱਗੇ ਹੈਗੇ ਆ। ਤੇ ਮੈਂ ਤਾਂ ਇਹ ਚਾਹੁੰਦਾ ਕਿ ਸਾਰਿਆਂ ਨੂੰ ਸੇਵਕ ਸਿੰਘ ਅਤੇ ਅਵਤਾਰ ਸਿੰਘ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਮਿਨੀਮਮ ਆਪਾਂ ਛੋਟੇ ਕਿਸਾਨ ਇੱਕ ਇੱਕ ਕਨਾਲ, ਜੇ ਕੋਈ ਵੱਡਾ ਕਿਸਾਨ ਹੈਗਾ ਦਸ ਏਕੜ ਤੋਂ ਉੱਪਰ ਵਾਲਾ, ਉਹ ਦੋ ਕਨਾਲਾਂ ਜਾਂ ਚਾਰ ਕਨਾਲਾਂ ਜੰਗਲ ਲਗਾਵੇ। ਅਤੇ ਅ, ਅਵਤਾਰ ਸਿੰਘ ਇਸ ਪੱਖ ਤੋਂ ਵਧਾਈ ਦਾ ਪਾਤਰ ਹੈ, ਜਿਹਨੇ ਇੱਕ ਛੋਟਾ ਕਿਸਾਨ ਹੋਣ ਦੇ ਨਾਤੇ ਛੇ ਕਨਾਲਾਂ ਜ਼ਮੀਨ ਆਪਦੀ ਕੁਦਰਤ ਨੂੰ ਸਮਰਪਿਤ ਕੀਤੀ ਹੈ। ਇਹਦੇ ਵਿੱਚ ਰਾਉਂਡ ਗਲਾਸ ਫਾਊਂਡੇਸ਼ਨ ਦੇ ਤਰਫੋਂ ਛਪੰਜਾ ਕਿਸਮਾਂ ਦੇ ਜਿਹੜੇ ਰੁੱਖ ਹੈਗੇ ਆ ਉਹ ਇੱਥੇ ਲਗਾਏ ਜਾ ਰਹੇ ਆ। ਇਹਦੀ ਜਿਹੜੀ ਡਾਇਰੈਕਸ਼ਨ ਹੈਗੀ ਆ, ਉਹ ਸਨ ਡਾਇਰੈਕਸ਼ਨ ਟੈਕਨੀਕ ਦੇ ਅਧੀਨ ਇਹ ਪੌਦੇ ਲੱਗ ਰਹੇ ਆ ਚਾਰ ਬਾਏ ਚਾਰ ਤੇ।
ਕਿਹੜੇ ਕਿਹੜੇ ਪੌਦੇ ਨੇ ਜਿਹੜੇ ਇਸ ਸਮੇਂ ਤੇ ਲਾਏ ਜਾ ਰਹੇ ਨੇਗੇ, ਕਿਹੜੀਆਂ ਕਿਹੜੀਆਂ ਕਿਸਮਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਡੀ ਸਿਹਤ ਲਈ ਚੰਗੀਆਂ ਹੋਣਗੀਆਂ ਜਾਂ ਸਾਡੇ ਵਾਤਾਵਰਨ ਲਈ?
ਇਹਨੂੰ ਆਪਾਂ ਪੰਜ ਸ਼੍ਰੇਣੀਆਂ ਦੇ ਵਿੱਚ ਵੰਡਦੇ ਹਾਂ ਬਾਈ ਜੀ, ਜਿਹਦੇ ਵਿੱਚ ਅ, ਫੁੱਲ, ਫਲ, ਕੰਡਾ, ਛਾਂਦਾਰ ਅਤੇ ਦਵਾਈਆਂ ਵਾਲੇ ਰੁੱਖ ਹੈਗੇ ਆ। ਇਹ ਇੱਕ ਪੰਛੀਆਂ ਨੂੰ ਸਮਰਪਿਤ ਉਹਨਾਂ ਦਾ ਇੱਕ ਰਹਿਣ ਬਸੇਰਾ ਕਹਿ ਲਓ, ਜਾਂ ਉਹਨਾਂ ਦੇ ਪੰਛੀਆਂ ਦੇ ਮੁੜ ਵਸੇਬੇ ਦੀ ਆਪਾਂ ਗੱਲ ਕਰਦੇ ਹਾਂ। ਆਮ ਜਿਵੇਂ ਆਪਾਂ ਇਨਸਾਨਾਂ ਦੇ ਮੁੜ ਵਸੇਬੇ ਦੀ ਗੱਲ ਕਰਦੇ ਹਾਂ, ਤਾਂ ਇਹ ਇੱਕ ਨਿਵੇਕਲੀ ਪਹਿਲ ਹੈ ਅ, ਇਸ ਕਿਸਾਨ ਵੱਲੋਂ। ਪੰਛੀਆਂ ਦੇ ਮੁੜ ਵਸੇਬੇ ਲਈ ਜਿਹੜੇ ਹੈਗੇ ਨੇ ਬਣ, ਪੀਲੂ, ਰੇਰੂ, ਰਹੂੜਾ, ਕਮੁੱਠਾ, ਖੈਰ, ਜੰਡ, ਕਿੱਕਰਾਂ, ਫਿਰ ਨਿੰਮ। ਇਹਦੇ ਵਿੱਚ ਕੀ ਹੈਗਾ, ਛਪੰਜਾ ਕਿਸਮਾਂ ਦੇ ਰੁੱਖ ਨੇ। ਪੰਛੀਆਂ ਦੇ ਰਹਿਣ ਲਈ ਵੀ ਉਹ ਰੁੱਖ ਹੈਗੇ ਨੇ, ਉਹਨਾਂ ਦੇ ਖਾਣ ਲਈ ਵੀ ਹੈਗੇ ਨੇ। ਜੇਕਰ ਜਿਵੇਂ ਅੱਜ ਕੱਲ੍ਹ ਅਸੀਂ ਅੰਨ੍ਹੇਵਾਹ ਜ਼ਹਿਰਾਂ ਦਾ ਛਿੜਕਾਅ ਕਰਦੇ ਹੈਗੇ ਆ, ਉਹਨਾਂ ਤੋਂ ਪੰਛੀਆਂ ਨੂੰ ਬਚਾਉਣ ਲਈ ਅ, ਜਿਹੜੇ ਹੈਗੇ ਨੇ ਦਵਾਈਆਂ ਵਾਲੇ ਰੁੱਖ ਵੀ ਇਹਦੇ ਵਿੱਚ ਕਾਫੀ ਵੱਡੇ ਪੱਧਰ ਦੇ ਵਿੱਚ ਹੈਗੇ ਨੇ, ਤੇ ਤਾਂ ਜੋ ਉਹਨਾਂ ਨੂੰ ਇੱਥੇ ਇੱਕ ਪੂਰਾ ਸਮਾਜਿਕ ਮਾਹੌਲ ਮਿ- ਮਿਲੂਗਾ।
ਮੈਂ ਅਵਤਾਰ ਸਿੰਘ ਕਿਸਾਨ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਪਿੰਡ 'ਚ ਛੋਟੇ ਕਿਸਾਨ ਹੋਣ ਤੇ ਵੱਡੇ ਕਿਸਾਨਾਂ ਨੂੰ ਮੂਹਰੇ ਟੱਪ ਕੇ ਪਹਿਲ ਕਰੀ ਹੈ। ਚਾਰ ਕਿੱਲਿਆਂ ਚੋਂ ਅੱਧਾ ਕਿੱਲਾ ਜਿਹੜਾ ਜੰਗਲ ਲਾਇਆ ਗਿਆ ਵੀਰ ਨੇ, ਬਵੰਜਾ ਸੌ ਪੌਦਾ ਲਾਇਆ ਜਾ ਰਿਹਾ ਹੈ। ਮੇਰੀ ਉਹ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਜਿਹੜੇ ਮੋਟਰਾਂ ਲਾ ਰਹੇ ਨੇ, ਸੋਲਰਾਂ ਮੋਟਰ ਲੱਗ ਰਹੀਆਂ, ਉਹ ਲੱਗਦੀਆਂ ਤਾਂ ਉੱਥੇ ਜਿੱਥੇ ਬੋਰ ਕਰਿਆ ਹੁੰਦਾ ਪਹਿਲਾਂ ਉੱਥੇ ਹੀ ਹੈ। ਜਦੋਂ ਉੱਥੇ ਮੋਟਰ ਲਾਉਂਦੇ ਆ, ਪਲੇਟਾਂ ਲਾਉਂਦੇ ਤਾਂ ਉਹ ਕਿਸਾਨ ਦਰਖਤ ਪੱਟੇ ਜਾਂਦੇ ਆ। ਉਹ ਦਰਖਤ ਪੱਟ ਕੇ ਉਹਨਾਂ ਨੂੰ ਬੇਨਤੀ ਹੈ, ਉਹ ਹੋਰ ਲਾ ਦਿਓ ਕਿਤੇ ਯਾਰ, ਪਾਸੇ ਲਾਓ, ਸਾਈਡ ਤੇ ਆਪਣੇ ਪੱਕੇ ਖਾਲਾਂ ਦੇ ਨਾਲ ਜਗ੍ਹਾ ਹੁੰਦੀ ਹੈ, ਕੱਚੇ ਛੋਟੇ ਖਾਲ ਹੈ ਉਹਨਾਂ ਦੇ ਨਾਲ ਜਗ੍ਹਾ ਹੈ, ਉੱਥੇ ਦਰਖਤ ਲਾਓ। ਜੇ ਆਪਾਂ ਦਰਖਤ ਲਾਵਾਂਗੇ ਤਾਂ ਬਚਾਂਗੇ। ਐਤਕੀ ਬਵੰਜਾ ਡਿਗਰੀ ਟੈਂਪਰੇਚਰ ਹੋਇਆ, ਦਰਖਤ ਕੱਟਣ ਦੇ ਕਾਰਨ ਹੋਇਆ। ਦੇਸ਼ ਆਪਣਾ ਤਰੱਕੀ ਕਰ ਰਿਹਾ, Punjab ਤਰੱਕੀ ਕਰ ਰਿਹਾ, ਵਧਾਈ ਦਾ ਪਾਤਰ ਹੈ Punjab ਤਰੱਕੀ ਕਰਨ ਦੇ ਬਾਵਜੂਦ, ਪਰ ਦਰਖਤਾਂ ਤੋਂ ਬਿਨਾਂ ਆਪਾਂ ਨਹੀਂ ਬਚਾਂਗੇ। ਜਾਨਵਰਾਂ ਦਾ ਵੀ ਮੁੜ ਵਸੇਵਾ ਹੋਊਗਾ, ਪੰਛੀ ਆਉਣਗੇ, ਆਪਾਂ ਇਨਸਾਨ ਵੀ ਸੋਚੋ ਫੇਰ ਹੀ ਸਾਹ ਲਵਾਂਗੇ ਨਾ ਆਪਾਂ ਜੇ ਦਰਖਤ ਹੋਣਗੇ। ਸਭ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਾਓ।
ਬੜੀ ਨਿਵੇਕਲੀ ਪਹਿਲ ਕੀਤੀ ਹੈ ਅੱਜ ਜਿਹੜੇ ਕਿਸਾਨ ਨੇ, ਨ- ਦਰਮਿਆਨੇ ਪੱਧਰ ਦਾ ਕਿਸਾਨ ਹੈ ਇਹ, ਪਿੰਡ ਰਾਮਪੁਰ ਅਸੀਂ ਖੜੇ ਹਾਂ ਅੱਜ, ਤੇ ਇਹਨੇ ਬੜੀ ਨਿਵੇਕਲੀ ਪਹਿਲ ਕੀਤੀ ਹੈ ਵੀ ਜਿਹੜਾ ਹੁਣ ਰੁ- ਰੁੱਖ ਪੌਦੇ ਆਪਣੇ ਆਪਾਂ ਲੋਕ ਕੱਟ ਰਹੇ ਆ ਜਾਂ ਸਾੜ ਰਹੇ ਹੈਗੇ, ਤੇ ਇਹ ਵਿਚਾਰਾ ਦਰਮਿਆਨਾ ਕਿਸਾਨ ਹੈ, ਇਹਨੇ ਬੜੀ ਨਿਵੇਕਲੀ ਪਹਿਲ ਕੀਤੀ ਹੈ ਤਾਂ ਕਿ ਜਿਹੜਾ ਵੀ ਵਾਤਾਵਰਨ ਸ਼ੁੱਧ ਰਹਿ ਸਕੇ ਔਰ ਜਿਹੜੀ ਧਰਤੀ ਹੈ ਉਹਨੂੰ ਇੱਕ ਪ੍ਰਕਾਰ ਦਾ ਸਾਹ ਆਉਂਦਾ ਹੈਗਾ, ਰੁੱਖਾਂ ਰਾਹੀਂ ਸਾਹ ਆਉਂਦਾ ਹੈਗਾ। ਕਾਰਬਨ ਡਾਈਆਕਸਾਈਡ, ਜਿਹੜੇ ਰੁੱਖ ਹੈਗੇ ਇਹ ਕਾਰਬਨ ਡਾਈਆਕਸਾਈਡ ਆਪਣਾ ਸੋਖਦੇ ਆ ਤੇ ਇੱਕ ਚੰਗਾ ਮਤਲਬ ਕਿ ਵਾਤਾਵਰਨ ਤਿਆਰ ਕਰਦੇ ਹੈਗੇ।
ਅਹ ਸਰ, ਅ, ਜਿੱਦਾਂ ਇਸ ਕਿਸਾਨ ਨੇ ਇੱਕ ਵਧੀਆ ਪਹਿਲ ਕੀਤੀ ਹੈ, ਹੋਰ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਜਾਂ ਹੋਰ ਜਿਹੜੇ ਲੋਕ ਨੇ ਵਾਤਾਵਰਨ ਪ੍ਰਤੀ ਉਹਨਾਂ
ਇਕੱਲੇ ਕਿਸਾਨਾਂ ਨੂੰ ਨਹੀਂ, ਸਾਰੇ ਲੋਕਾਂ ਨੂੰ ਹੀ ਅਪੀਲ ਕਰਨਾ ਚਾਹੁੰਦਾ ਮੈਂ, ਜਿੱਥੇ ਵੀ ਜਿੰਨੀ ਵੀ ਜਗ੍ਹਾ ਮਿਲਦੀ ਹੈ ਹਰੇਕ ਬੰਦੇ ਨੂੰ ਆਪਣਾ ਹਰੇਕ ਇੱਕ ਇੱਕ ਪੌਦਾ ਹਰੇਕ ਨੂੰ ਲਾਉਣਾ ਚਾਹੀਦਾ ਹੈਗਾ। ਦੇਖੋ ਹੁਣ ਆਪਣਾ ਮੀਂਹ ਦਾ ਮੌਸਮ ਚੱਲ ਰਿਹਾ ਹੈਗਾ ਤੇ ਉਸ ਤੋਂ ਬਾਅਦ ਜੇ ਆਪਾਂ ਇੱਕ ਇੱਕ ਪੌਦਾ ਵੀ ਲਾਈਏ ਤਾਂ ਜਿਹੜੀ ਆਪਣੀ ਧਰਤੀ ਹੈ ਉਹ ਇੱਕ ਸ਼ੁੱਧ ਹੋ ਜਾਊਗਾ ਜਮਾ।